ਬੇਸ਼ਰਮੀ ਦੀ ਹੱਦ ਹੈ ਜੀ ਆਪਣੇ ਆਪ ਨੂੰ ਕਟੜਾ ਇਮਾਨਦਾਰ ਕਹਿਣ ਵਾਲੀ ਪਾਰਟੀ ਜਿਹੜਾ ਕੇਜਰੀਵਾਲ ਕਹਿੰਦਾ ਸੀ ਕਿ ਜੇ ਮਾੜਾ ਜਿਹਾ ਕੋਈ ਇਲਜ਼ਾਮ ਲਗੇ ਤੇ ਉਸ ਬੰਦੇ ਨੂੰ ਪੋਸਟ ਛੱਡ ਦੇਣੀ ਚਾਹੀਦੀ ਅਸੀਂ ਲੋਕਪਾਲ ਬਿੱਲ ਲੈ ਕੇ ਆਵਾਂਗੇ ਪਾਕ ਸਾਫ਼ ਸਰਕਾਰ ਤੇ ਹੁਣ ਬੇਈਮਾਨੀ ਦੀ ਇਹ ਹੱਦ ਕਿ ਇੰਨਾ ਵੱਡਾ ਘੁਟਾਲੇ ਦਾ ਇਲਜ਼ਾਮ ਇਹਦੇ ਉੱਤੇ ਲੱਗੇ ਕਿ ਅਦਾਲਤਾਂ ਇਹਨੂੰ ਬੇਲ ਨਹੀਂ ਦੇ ਰਹੀਆਂ ਤੇ ਆਮ ਤੌਰ 'ਤੇ ਹੁਣ ਤਾਂ ਮੈਨੂੰ ਲੱਗਦਾ 70 ਸਾਲ 'ਚ ਕੋਈ ਇੰਨਾ ਬੇਸ਼ਰਮ ਲੀਡਰ ਨਹੀਂ ਹੋਗਾ ਜਿਹਦੇ ਉੱਤੇ ਜਿਹਨੂੰ ਜੇਲ੍ਹ ਹੋ ਗਈ ਤੇ ਜੇਲ੍ਹ ਤੋਂ ਕਹਦਾ ਮੈਂ ਸਰਕਾਰ ਅਜੇ ਜੇਲ੍ਹ ਤੋਂ ਹੀ ਚਲਾਵਾਂਗਾ ਮੈਂ ਕੁਰਸੀ ਨਹੀਂ ਛੱਡਦਾ ਤੇ ਹੁਣ ਜਿਹੜਾ ਇਹਦੇ ਸਾਥੀ ਉਸ ਜੇਲ੍ਹ 'ਚੇ ਨੇ ਉਹ ਬੇਲ ਮੰਗ ਰਹੇ ਨੇ ਇਹ ਕਰਕੇ ਨਹੀਂ ਕਿ ਮੇਰੇ ਉੱਤੇ ਝੂਠਾ ਇਲਜ਼ਾਮ ਲੱਗਿਆ ਜਾਂ ਕੋਈ ਮੇਰਾ ਕੋਈ ਬਿਮਾਰ ਹੈ ਕਹਿੰਦਾ ਮੈਂ ਜਾ ਕੇ ਪ੍ਰਚਾਰ ਕਰਨਾ ਹੈ ਪ੍ਰਚਾਰ ਕੀਦਾ ਰਿਸ਼ਟਾਚਾਰ ਪਾਰਟੀ ਦਾ ਭ੍ਰਿਸ਼ਟ ਲੀਡਰ ਦਾ ਇਹਦਾ ਪ੍ਰਚਾਰ ਕਰਨਾ ਤੇ ਸਾਡਾ ਮੁੱਖ ਮੰਤਰੀ ਜਿਹੜੇ ਸ਼ਹੀਦਾਂ ਦੀ ਵੱਡੀ ਵੱਡੀ ਗੱਲ ਕਰਕੇ ਉਹਨਾਂ ਦੀ ਤਰ੍ਹਾਂ ਪੱਗ ਬਨ੍ਹ ਕੇ ਲੋਕਾਂ ਨੂੰ ਐ ਕਰਦਾ ਜਿਵੇਂ ਪਤਾ ਨਹੀਂ ਕਿੰਨੀ ਸਾਫ਼ ਸਰਕਾਰ ਬਣਾਨੀ ਸੀ ਜੇ ਸਰਕਾਰ ਬਣ ਗਈ ਤਾਂ ਹੁਣ ਖਟਕਰ ਕਲਾਚੇ ਸ਼ਹੀਦਾਂ ਨੇ ਜਿਨ੍ਹਾਂ ਨੇ ਜਾਨ ਵਾਰ ਦਿੱਤੀਆਂ ਉਸ ਪਾਵਨ ਧਰਤੀ ਵਿੱਚ ਜਾ ਕੇ ਇਹ ਭ੍ਰਿਸ਼ਟ ਕੇਜਰੀਵਾਲ ਜਿਹੜਾ ਭ੍ਰਿਸ਼ਟਾਚਾਰ 'ਚ ਜੇਲ੍ਹ 'ਚ ਬੰਦੇ ਇਹਦੇ ਹੱਕ 'ਚ ਧਰਨੇ ਤੇ ਭੁੱਖ ਹੜਤਾਲ ਕਰ ਰਿਹਾ ਹੈ ਤਾਂ ਮੈਂ ਕਹਿੰਦੀ ਇਸ ਪਾਰਟੀ ਦਾ ਸਭ ਤੋਂ ਵੱਡਾ ਬਦਲਾਅ ਹੈ ਕਿ ਇਹਨਾਂ ਨੇ ਸ਼ਰਮ ਦੀ ਸਾਰੀ ਹਦਾ ਤੋੜ ਪਿਆ ਨੇ ਮਤਲਬ ਹੁਣ ਤਾਂ ਇਹ ਹਾਲ ਹੋ ਗਿਆ ਕਿ ਇਹ ਕੁਝ ਵੀ ਕਰ ਸਕਦੇ ਹੈ ਇਹੀ ਵੱਡਾ ਬਦਲਾਅ ਆਇਆ ਹੈ ਕਿ ਨਿਗਾਰ ਜਿੱਥੇ ਤਾਂ ਬੰਦਾ ਸੋਚ ਨਹੀਂ ਸਕਦਾ ਸੀ ਉੱਥੇ ਤਾਂ ਨਗਾਰ ਆ ਗਿਆ ਵੀ ਬਈ ਤੁਸੀਂ ਪ੍ਰਚਾਰ ਕਰ ਰਹੇ ਹੋ ਲੋਕਾਂ ਨਾਲ ਮਿਲਦੇ ਹੋ ਕਿ ਕਿਸ ਤਰ੍ਹਾਂ ਦਾ ਰਿਸਪੋਂਸ ਆ ਦੇ ਕਿਹੜੇ ਮੁੱਦੇ ਨਿਕਲੇ ਦੇਖੋ ਲੋਕੇ ਬਿਲਕੁਲ ਅਕੇ ਹੋਏ ਨੇ ਝੂਠ ਦੇ ਨਾਲ ਜਿਹੜਾ ਝੂਠੇ ਲਾਰੇ ਝੂਠੇ ਵਾਦੇ ਕਰਕੇ ਕਾਂਗਰਸ ਤੇ ਝਾੜੂ ਪਾਰਟੀ ਇਹ ਭਾਈਵਾਲ ਪਾਰਟੀਆਂ ਨੇ 7 ਸਾਲ ਲੋਕਾਂ ਨੂੰ ਜਿਹੜਾ ਝੂਠ ਮਾਰ ਕੇ ਊਟਕਾ ਸਾਹਿਬ ਦੀ ਸੌਂਹਾਂ ਖਾ ਕੇ ਕਿ ਘਰ-ਘਰ ਨੌਕਰੀ ਦਵਾਾਂਗੇ ਮੁਆਵਜ਼ਾ ਦਵਾਾਂਗੇ ਨਸ਼ੇ ਖਤਮ ਕਰਦਾਂਗੇ ਬੇਰੋਜ਼ਗਾਰੀ ਦੂਰ ਕਰਦਾਂਗੇ ਅੱਜ ਕੋਈ ਸੁਣਵਾਈ ਕਿਸੇ ਦੀ ਨਹੀਂ ਹੈ ਬਾਦਲ ਸਾਹਿਬ ਦੀ ਦਿੱਤੀ ਹੋਈ ਸੂਤਨ ਉਹ ਵੀ ਇੱਕ ਇੱਕ ਕਰਕੇ ਜਾਂ ਤਾਂ ਅੱਧੀ ਕਰਕੇ ਜਾਂ ਖਤਮ ਕਰ ਦਿੱਤੀਆਂ ਨੇ ਨਵਾਂ ਤਾਂ ਕੁਝ ਮਿਲਿਆ ਨਹੀਂ ਹੈਗਾ ਵਿਕਾਸ ਦੇ ਕੰਮ ਸਾਰੇ ਠੱਪ ਪਏ ਨੇ ਇਕੱਲੇ ਗੱਲਾਂ ਹੈਗੀਆਂ ਲੇਕਿਨ ਅਜੇ ਵੀ ਨਹੀਂ ਹਟਦੇ ਕਿ ਤੁਸੀਂ ਦੇਖੋ ਅੱਜ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਸੁਪਨਾ 2 ਸਾਲ ਪਹਿਲੇ ਦੇ ਕੇ ਵਾਦਾ ਕਰਕੇ ਵੋਟਾਂ ਲਿੱਤੀਆਂ ਤੇ ਹੁਣ ਇਹਨਾਂ ਦੀ ਭਾਈਵਾਲ ਪਾਰਟੀ ਪਹਿਲੇ ਝਾੜੂ ਵਾਲੇ ਨੇ ਕਿਹਾ ਹਜ਼ਾਰ ਰੁਪਏ ਦੇਵਾਂਗੇ ਹੁਣ ਭਾਈਵਾਲੀ ਹੋ ਗਈ ਤੇ ਉਹਨਾਂ ਦਾ ਨਹੀਂ ਤਾਂ ਹੁਣ ਕਾਂਗਰਸ ਕਹੇ ਤੁਹਾਨੂੰ ਲੱਖ ਰੁਪਏ ਦੇਵਾਂਗੇ ਮਤਲਬ ਹਜ਼ਾਰ ਰੁਪਏ ਦਾ ਤਾਂ ਅਜੇ ਕਿਸੇ ਨੂੰ ਦਵਾਨੀ ਮਿਲੀ ਨਹੀਂ ਤੇ ਇਹ ਲੱਖ ਦੇ ਸੁਪਨੇ ਤੇ ਖਾਨ ਲੱਗੇ ਨੇ ਸੋ ਇਹਨਾਂ ਪਾਰਟੀਆਂ ਤੋਂ ਮੈਂ ਤਾਂ ਲੋਕਾਂ ਨੂੰ ਕਹਿੰਦੀ ਆ ਕਿ ਇਹਨਾਂ ਦੇ ਝੂਠ ਤੋਂ ਆਪਾਂ ਬਚੀਏ ਜੇ ਪੰਜਾਬ ਨੂੰ ਬਚਾਉਣਾ ਹੈ ਫਿਰ ਪੰਜੇ ਤੇ ਝਾੜੂ ਦੀ ਭਾਈ ਵਾਲੀ ਬਿਮਾਰੀ ਕੱਢੋ ਤਾਂ ਕਿ ਤਕਰੀ ਦੀ ਉਹ ਸੱਚੀ ਸਰਕਾਰ ਆਏ ਜਿਨੇ ਨੇ ਜੋ ਕਿਹਾ ਉਹ ਕਰਕੇ ਦਿਖਾਇਆ ਕਦੇ ਲਾਰੇ ਨਹੀਂ ਲਾਏ ਕਦੇ ਝੂਠ ਨਹੀਂ ਬੋਲੇ ਲੋਕਾਂ ਦੇ ਵਿੱਚ ਵਿਚਰ ਕੇ ਪੰਜਾਬ ਦੀ ਤਰੱਕੀ ਤੇ ਪੰਜਾਬ ਦੇ ਲੋਕਾਂ ਦੀ ਤਰੱਕੀ ਵਾਸਤੇ ਦਿਨ ਰਾਤ ਇੱਕ ਕੀਤੀ ਸੋ ਹੁਣ ਫੈਸਲਾ ਲੋਕਾਂ ਦਾ ਮੈਂ ਆਸ ਕਰਦੀ ਆ ਇਹਨਾਂ 6 ਹਫ਼ਤਿਆਂ 'ਚ ਜਰੂਰ ਦਿੱਲੀ ਦੇ ਗੁਲਾਮਾਂ ਨੂੰ ਦੂਰ ਕਰਕੇ ਆਪ ਦੇ ਪੰਜਾਬ ਦੇ ਸੇਵਾਦਾਰਾਂ ਨੂੰ ਸੇਵਾ ਦੇਣਗੇ ਬੀਪੀਸੀਐਮ ਆਤਸ਼ੀ ਨੇ ਦੂਸ਼ ਲਗਾਇਆ ਕਿ ਦਿੱਲੀ ਚ ਜਿਹੜੀ ਰਾਸ਼ਟਰਪਤੀ ਰਾਜ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਕਿ ਵੀ ਦੇਖਦੇ ਉਹ ਤਾਂ ਕੋਈ ਵੀ ਕੁਝ ਵੀ ਕਹਿ ਸਕਦੇ ਨੇ ਉਹ ਕੀ ਕਹਿੰਦੇ ਨੇ ਅੱਜ ਮੈਨੂੰ ਲੱਗਦਾ ਝਾੜੂ ਪਾਰਟੀ ਜੋ ਬੋਲਦੀ ਹੈ ਜੋ ਬੋਲ ਰਹੀ ਹੈ ਉਹੀ ਝੂਠ ਹੈ ਜਿਹਦੇ ਕਰਕੇ ਇਹਨਾਂ ਦੀ ਗੱਲਾਂ ਨੂੰ ਵੀ ਝਾੜੂ ਮਾਰਨ ਦੀ ਲੋੜ ਹੈ ਤੇ ਇਸ ਪਾਰਟੀ ਨੂੰ ਵੀ ਝਾੜੂ ਨਾਲ ਨਹੀਂ ਲੋੜ ਹੈ ਜਿਹੜੇ ਝਾੜੂ ਨੇ ਇੰਨਾ ਗੰਧ ਸਾਫ਼ ਨਹੀਂ ਕੀਤਾ ਇੰਨਾ ਗੰਧ ਲਿਆਏ ਨੇ ਕਿ ਹੁਣ ਲੋਕੀ ਇਹਨਾਂ ਨੂੰ ਝਾੜੂ ਮਾਰ ਕੇ ਜਵਾਬ ਦੇਣਗੇ ਤੇ ਅੱਜ ਲੋਕਾਂ ਨੂੰ ਇਨੀ ਬੇਨਤੀ ਕਰਦੀ ਆਂ ਪਾਵੇਂ ਤੁਸੀਂ ਪੰਜੇ ਨੂੰ ਪਾਓ ਉਹ ਵੋਟ ਵੀ ਝਾੜੂ ਨੂੰ ਪਾਉਗੇ ਝਾੜੂ ਨੂੰ ਪਾਓ ਉਹ ਵੋਟ ਪੰਜੇ ਨੂੰ ਪਾਉਗੇ ਤੁਸੀਂ ਦੋਨਾਂ ਨੂੰ ਹੀ ਪਾ ਰਹੇ ਸੋ ਇਹਨਾਂ ਦੋਵਾਂ ਨੂੰ ਛੱਡ ਕੇ ਤੁਸੀਂ ਤਕੜੀ ਨੂੰ ਪਾਓ ਤਾਂ ਕਿ ਜਿੱਤ ਪੰਜਾਬ ਦੀ ਹੋਵੇ ਤੇ ਦਿੱਲੀ ਦੇ ਗੁਲਾਮਾਂ ਦੀ ਜਿੱਤ ਨਹੀਂ ਪੰਜਾਬ ਦੀ ਪੰਜਾਬੀਆਂ ਦੀ ਜਿੱਤ ਹੋਵੇ ਬਸ ਸਾਰਾ ਸੀਐਮ ਭਗਵਾਨ ਦਵਾਨਾ ਪੰਜਾਬ ਛੱਡ ਕੇ ਅਸਾਮ ਪ੍ਰਚਾਰ ਕਰ ਰਹੇ ਆ ਵੀ ਪੰਜਾਬ ਬੜਾ ਖੁਸ਼ਹਾਲ ਕਰਤਾ ਕਿ ਵੀ ਦੇਖ ਲਓ। ਹੁਣ ਕੀ ਕਹੀਏ ਮੁੱਖ ਮੰਤਰੀ ਕਹਿਣ ਲੱਗੇਗਾ। ਲੋਕੀ ਕਹਿੰਦੇ ਨਸ਼ੇ ਵਧ ਗਏ ਨੇ ਮੈਂ ਤਾਂ ਉਹਨਾਂ ਨੂੰ ਅਕਸਰ ਕਹਿੰਦੀ ਆ ਕਿ ਮੁੱਖ ਮੰਤਰੀ ਜਿਹੋ ਜਿਹਾ ਬਣਾ ਦਿਆ ਫਿਰ ਉਹਨਾਂ ਨੇ ਉਹੀ ਕੰਮ ਅੱਗੇ ਲੈ ਕੇ ਜਾਣਾ। ਹੁਣ ਪੰਜਾਬ ਤਾਂ ਬਿਹਾਲ ਹੈਗਾ। ਇੱਥੇ ਆ ਲੋਕੀ ਬੈਠੇ ਨੇ ਨਾ ਬੱਚਿਆਂ ਨੂੰ ਕੋਈ ਪੁੱਛਣ ਵਾਲਾ, ਨਾ ਕਿਸਾਨਾਂ ਨੂੰ ਕੋਈ ਪੁੱਛਣ ਵਾਲਾ, ਨਾ ਬੀਬੀਆਂ ਨੂੰ ਕੋਈ ਪੁੱਛਣ ਵਾਲਾ ਪਿੰਡਾਂ ਦੇ ਕੋਈ ਵਿਕਾਸ ਕੁਝ ਵੀ ਨਹੀਂ। ਕਿਉਂਕਿ ਸਾਡੇ ਮੁੱਖ ਮੰਤਰੀ ਨੇ ਸਾਰਾ ਪੰਜਾਬ ਦਾ ਖਜ਼ਾਨਾ ਤਾਂ ਕੇਜਰੀਵਾਲ ਨੂੰ ਨੈਸ਼ਨਲ ਲੀਡਰ ਬਣਾਉਣ ਵਾਸਤੇ ਲੁਟਾਤਾ ਉਹਨੂੰ ਕੇਜਰੀਵਾਲ ਜੇਲ੍ਹ ਚਲਾ ਗਿਆ ਮੈਂ ਸੋਚਿਆ ਪੰਜਾਬ ਦੇ ਪੈਸੇ ਬਚ ਜਾਣਗੇ ਕਿ ਹੁਣ ਜੇਲ੍ਹ ਗਿਆ ਪ੍ਰਚਾਰ ਬੰਦ ਹੋ ਜਾਊਗਾ ਤਾਂ ਹੁਣ ਆਪਣੇ ਆਪ ਨੂੰ ਨੈਸ਼ਨਲ ਲੀਡਰ ਬਣਾ ਚ ਪੰਜਾਬ ਛੱਡ ਉਥੇ ਤੇ ਪੰਜਾਬ ਨੇ ਤਾਂ ਪੰਜਾਬ ਦੇ ਮੁੱਖ ਮੰਤਰੀ ਲਈ ਵੋਟ ਪਾਈਆਂ ਸੀ ਇਹਨੂੰ ਪੰਜਾਬ ਦੇ ਪੈਸਿਆਂ ਦੇ ਨਾਲ ਉਹ ਦੂਜੇ ਸੂਬਿਆਂ ਵਿੱਚ ਜਾ ਕੇ ਕੇਜਰੀਵਾਲ ਦਾ ਝੰਡਾ ਉਥੇ ਬੁਲੰਦ ਕਰਕੇ ਝੂਠ ਉਥੇ ਮਾਰਨ ਵਾਸਤੇ ਤਾਂ ਨਹੀਂ ਬਣਾਇਆ ਸੀ ਸੋ ਲੋਕਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਜੇ ਗਲਤ ਸਰਕਾਰ ਬਣ ਗਈ ਹੈ ਤੇ ਕਿਤੇ ਨਾ ਕਿਤੇ ਗਲਤ ਫੈਸਲਾ ਆਪਾ ਵੀ ਲੇਤਾ ਪਹਿਲੀ ਜੂਨ ਨੂੰ ਜਿਹੜਾ ਵੀ ਫੈਸਲਾ ਤੁਸੀਂ ਲੈਂਦੇ ਹੋ ਥੋੜਾ ਸੋਚ ਸਮਝ ਕੇ ਲੋ ਇਹਨਾਂ ਦੋਵਾਂ ਪਾਰਟੀਆਂ ਦੇ ਗੱਲਾਂ ਦੇ ਵਿੱਚ ਨਹੀਂ ਕੀਤੇ ਹੋਏ ਕੰਮਾਂ ਦੇ ਆਧਾਰ 'ਤੇ ਫੈਸਲਾ ਲਓਗੇ ਤਾਂ ਆਉਣ ਵਾਲੇ ਸਮੇਂ 'ਚ ਫੈਸਲਾ ਸਹੀ ਹੋਗਾ ਤੇ ਤੁਹਾਡੇ ਮਸਲੇ ਵੀ ਹੱਲ ਹੋਣਗੇ ਪੰਜਾਬ ਅੱਗੇ ਵਧੂਗਾ ਨਹੀਂ ਤਾਂ ਪਤਾ ਹੀ ਇਹਨੇ ਅਗਲੇ 80000 ਕਰੋੜ ਦਾ ਕਰਜ਼ਾ ਇਹਨੇ ਚੜਾਤਾ ਝਾੜੂ ਪਾਰਟੀ ਨੇ 1 ਲੱਖ ਕਰੋੜ ਦਾ ਕਰਜ਼ਾ ਕਾਂਗਰਸ ਪਾਰਟੀ ਨੇ ਚੜਾਤਾ ਜਿਹੜਾ 70 ਸਾਲਾਂ 'ਚ ਕਿਸੇ ਪਾਰਟੀ ਨੇ ਨਹੀਂ ਚੜਾਇਆ ਸੀ ਉਹ ਪੰਜਾਬ ਦੇ ਲੋਕਾਂ ਦੇ ਉੱਤੇ ਇਹ ਕਰਜ਼ਾ ਚੜਾ ਕੇ ਸਾਰੇ ਪੈਸੇ ਲੁੱਟ ਕੇ ਇਹਨਾਂ ਨੇ ਜੇਬਾਂ ਭਰੀਆਂ ਨੇ ਤੇ ਪੰਜਾਬ ਦੇ ਲੋਕਾਂ ਨੂੰ ਇਹਦੇ ਵਿੱਚੋਂ ਕੁਝ ਵੀ ਨਹੀਂ ਮਿਲਿਆ ਹੈਗਾ ਪੰਜਾਬ ਕਮਜ਼ੋਰ ਹੋਇਆ ਪੰਜਾਬ ਕਰਜ਼ਾਈ ਹੋਇਆ ਪੰਜਾਬ ਦੇ ਲੋਕੀ ਕਰਜ਼ਾਈ ਹੋ ਗਏ ਇਸ ਕਰਜ਼ੇ ਤੋਂ ਜੇ ਬਚਣਾ ਹੈ ਤੇ ਝਾੜੂ ਤੇ ਪੰਜੇ ਨੂੰ ਇਸ ਬਿਮਾਰੀ ਨੂੰ ਸਾਫ਼ ਕਰੋ ਤਾਂ ਕਿ ਪੰਜਾਬ